ਇਹ ਵੀਡੀਓ ਉੱਦਮੀ ਲੋਕਾਂ ਲਈ ਹੈ ਜਿਹੜਾ ਆਪਣੇ ਕਾਰੋਬਾਰ ਕਰਨਾ ਚਾਹੁੰਦੇ ਨੇ। ਬਾਈ ਨੇ ਮਸ਼ਰੂਮ ਦੀ ਖੇਤੀ ਦੇ ਵਿੱਚ ਇਨੋਵੇਸ਼ਨ ਕਰਕੇ ਨਾ ਇੱਕ ਸਟੋਰ ਦਾ ਰੂਪ ਦੇਤਾ। ਸੋ ਪੂਰੀ ਜਾਣਕਾਰੀ ਇਸ ਵੀਡੀਓ ਦੇ ਰਾਹੀਂ ਤੁਹਾਨੂੰ ਦੇ ਦੇਣੀ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਤੇ ਤੁਸੀਂ ਜੁੜੇ ਹੋ Punjabi udaan ਦੇ ਨਾਲ। ਅੱਜ ਤੁਹਾਨੂੰ ਇੱਕ ਸਫਲ ਤੇ ਉੱਦਮੀ ਕਿਸਾਨ ਦੇ ਨਾਲ ਮਿਲਾਉਣ ਜਾ ਰਿਹਾ ਜੋ ਮਸ਼ਰੂਮ ਦੀ cultivation ਕਰਦੇ ਨੇ, ਉਹ ਵੀ ਵੱਡੇ ਪੱਧਰ ਤੇ। ਕੰਪਲੀਟ ਜਾਣਕਾਰੀ ਦੇਵਾਂਗਾ ਕਿਵੇਂ ਬਾਈ ਜੀ ਕਾਰੋਬਾਰ ਸ਼ੁਰੂ ਕਰਿਆ ਤੇ ਅੱਜ ਇੱਕ ਸਟੋਰ ਦਾ ਰੂਪ ਲੈ ਲਿਆ, ਮੋਟਰ ਦੇ ਉੱਪਰ ਵੱਡਾ ਜਗਾੜ ਫਿੱਟ ਕਰਿਆ ਹੋਇਆ। ਸਾਰੇ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰਾਂਗੇ, ਬਣੇ ਰਹੋ ਅੰਤ ਤੱਕ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਹੈ ਵੀਰੇ ਆਪਣਾ?
ਮੇਰਾ ਨਾਮ ਹਰਿੰਦਰ ਸਿੰਘ ਹੈ ਜੀ।
ਹਰਿੰਦਰ ਸਿੰਘ, ਬੇੜਵਾਲ ਪਿੰਡ ਹੈ ਜੀ,
ਹਾਂਜੀ, ਬੇੜਵਾਲ ਪਿੰਡ ਹੈ ਜੀ, ਪ੍ਰਦੀਪ ਸਿੰਘ ਦੇ ਨਾਂ ਤੇ ਫਾਰਮ ਹੈ ਜੀ।
ਪ੍ਰਦੀਪ ਸਿੰਘ ਦੇ ਨਾਮ ਤੇ।
ਹਾਂਜੀ,
ਕਿੰਨੇ ਕੁ ਟਾਈਮ ਤੋਂ ਵੀਰੇ ਇਹ ਆਪਾਂ ਖੁੰਬਾਂ ਦਾ ਕੰਮ ਕਰ ਰਹੇ ਹਾਂ?
ਇਹ ਆਪਾਂ ਦੋ ਹਜ਼ਾਰ ਪੰਜ ਤੋਂ ਹੀ ਸ਼ੁਰੂ ਕਰਿਆ ਤੀ, ਪੰਜ ਤੋਂ ਚਾਲੀ ਬੈਗ ਤੋਂ ਸ਼ੁਰੂ ਕਰਿਆ ਤੀ।
ਦੋ ਹਜ਼ਾਰ ਪੰਜ ਤੋਂ, ਚਾਲੀ ਬੈਗ ਤੋਂ। ਅੱਜ ਕਿੰਨਾ?
ਹਾਂ, ਹੁਣ ਆਪਣੇ ਕੋਲੇ ਹਜ਼ਾਰ ਕੁਇੰਟਲ ਤੂੜੀ ਦਾ ਜਿਹੜਾ ਕੰਪੋਸਟ ਆਪਾਂ ਤਿਆਰ ਕਰ ਦਿੰਦੇ।
ਅੱਛਾ, ਚਾਲੀ ਕਿਲੋ ਤੋਂ ਸ਼ੁਰੂ ਕਰਕੇ ਅੱਜ ਹਜ਼ਾਰ ਕੁਇੰਟਲ ਤੱਕ,
ਹਾਂ, ਚਾਲੀ ਬੈਗ ਤੋਂ, ਮਤਲਬ ਚਾਰ ਕੁਇੰਟਲ ਤੋਂ।
ਚਾਰ ਕੁਇੰਟਲ ਤੋਂ।
ਹਾਂਜੀ,
ਤੇ ਇਹ ਸਫ਼ਰ ਆ ਵੀਰੇ ਕਿਵੇਂ ਦਾ ਰਿਹਾ ਤੁਹਾਡੇ ਲਈ? ਇਹ ਤਾਂ ਹੈ ਨਹੀਂ ਵੀ ਆਪਾਂ ਨੇ ਹਨਾ ਖੇਤੀਬਾੜੀ ਦੇ ਵਿੱਚ ਕੰਮ ਹਰ ਕੋਈ ਬੰਦਾ ਸ਼ੁਰੂ ਕਰ ਲੈਂਦਾ, ਠੀਕ ਹੈ ਨਾ, ਤੇ ਕੰਮ ਸ਼ੁਰੂ ਕਰਦੇ ਜੇ ਸੌ ਬੰਦੇ ਕੰਮ ਸ਼ੁਰੂ ਕਰਦੇ ਨੇ ਤਾਂ ਨੱਬੇ ਤਾਂ ਉਹਦੇ ਵਿੱਚੋਂ ਛੇ ਮਹੀਨਿਆਂ ਦੇ ਵਿੱਚ ਆਊਟ ਹੋ ਜਾਂਦੇ ਨੇ।
ਇਹ ਕੰਮ ਕਈ ਵਾਰੀ ਘਾਟੇ, ਕਈ ਵਾਰੀ ਵਾਧੇ ਜੀ, ਮਤਲਬ ਕਿੱਤਾ ਜੀ ਇੱਕ ਇਹ, ਜਿਵੇਂ ਆਪਾਂ ਜੁੜੇ ਰਹਾਂਗੇ ਇਹਦੇ ਵਿੱਚ ਤੰਗੀਆਂ ਵੀ ਆਉਂਦੀਆਂ ਨੇ, ਮੁਸ਼ਕਲਾਂ ਵੀ ਕਾਫੀ ਆਉਂਦੀਆਂ ਨੇ।
ਹੂੰ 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 ਚੈਲੰਜ ਬਹੁਤ ਆਉਂਦੇ ਨੇ।
ਹਾਂ ਜੀ, ਇੱਕ ਇਹ ਜ਼ਿਆਦਾ ਢੀਠ ਬੰਦੇ ਦਾ ਕੰਮ ਮੰਨ ਲਓ, ਢੀਠ ਬੰਦੇ ਦਾ।
ਹੂੰ ਪੇਸ਼ੈਂਸ ਤੇ ਸਬਰ ਹੋਣਾ ਬੜਾ ਜ਼ਰੂਰੀ ਹੈ।
ਸਬਰ ਹੋਣਾ ਜ਼ਰੂਰੀ ਹੈ ਜੀ, ਸਬਰ
ਹੂੰ ਇਹ ਵੀ ਕਿਹਾ ਜਾਂਦਾ ਜਿੰਨਾ ਸਬਰ ਤੇ ਉਨੀ ਕਾਮਯਾਬੀ।
ਉਹ ਨਹੀਂ ਕਾਮਯਾਬੀ। ਇਹਦੇ ਵਿੱਚ ਆਇਆ ਜੀ ਤੁਹਾਨੂੰ ਕੋਈ ਠੰਡ ਨਹੀਂ, ਆਪਣਾ ਟਾਈਮ ਟੇਬਲ ਆ ਜੀ ਬਸ ਇੱਕ, ਮੰਨ ਲਓ ਡਿਊਟੀ ਵਾਲਾ ਕੰਮ ਆ, ਜ਼ਿਆਦਾ ਕੋਈ ਇੰਨੀ ਪਰੇਸ਼ਾਨੀ ਨਹੀਂ ਆ।
ਹੂੰ ਅੱਛਾ ਜੀ।
ਇਹ ਦਿੱਕਤਾਂ ਕੁਛ ਲੇਬਰ ਤਰਫੋਂ ਥੋੜ੍ਹੀਆਂ ਜਿਹੀਆਂ ਵਿੱਚ ਆ ਜਾਂਦੀਆਂ ਨੇ, ਬਾਕੀ ਕੰਮ ਵਧੀਆ ਚੱਲਦਾ ਹੈ।
ਹੂੰ ਤੇ ਜਦੋਂ ਤੁਸੀਂ ਸ਼ੁਰੂ ਕਰਿਆ ਸੀ ਪਹਿਲਾਂ ਟ੍ਰੇਨਿੰਗ ਵਗੈਰਾ ਲਈ ਤੀ?
ਹੂੰ ਹਾਂ ਜੀ, ਇਹ ਪ੍ਰਦੀਪ ਵੀਰੇ ਨੇ ਕੇ ਵੀ ਕੇ ਰੌਣੀ ਤੋਂ ਟ੍ਰੇਨਿੰਗ ਲੈਤੀ ਆ ਤੇ ਆਪਣੇ ਮੈਡਮ ਅਰਚਨਾ ਜੀ ਤੇ ਆਪਣਾ ਬਾਗਬਾਨੀ ਵਿਭਾਗ ਡਾਕਟਰ ਕੁਲਵਿੰਦਰ ਜੀ, ਇਹਨਾਂ ਦਾ ਬਹੁਤ ਸਹਿਯੋਗ ਆ, ਬਹੁਤ ਸਾਡੀ ਮਦਦ ਕਰਦੇ ਨੇ।
ਹੂੰ ਅੱਛਾ ਜੀ। ਅੱਛਾ ਅੱਛਾ। ਹੂੰ ਹੂੰ ਅੱਛਾ, ਉਹਨਾਂ ਨੇ ਪ੍ਰੋਪਰ ਇੱਕ ਇੱਕ ਚੀਜ਼ ਸਮਝਾਈ, ਠੀਕ ਹੈ।
ਹਾਂ ਹਾਂ, ਉਹਨਾਂ ਦੇ ਥਰੂ ਚੱਲਦਾ ਜੀ ਸਿਸਟਮ।
ਉਹ ਬਾਅਦ ਚੋਂ ਵੀ ਦੇਖ ਰੇਖ ਕਰਦੇ ਰਹਿੰਦੇ ਨੇ।
ਹਾਂ, ਉਹ ਆਉਂਦੇ ਨੇ ਜੀ, ਹਾਂ, ਚੱਕਰ ਮਾਰ ਕੇ ਜਾਂਦੇ ਨੇ ਆਪਣੇ ਫਾਰਮ ਤੇ, ਤੇ ਕੋਈ ਕਮੀ ਪੇਸ਼ੀ ਹੁੰਦੀ ਅਸੀਂ ਪੁੱਛਦੇ ਉਹਨਾਂ ਤੋਂ, ਸਲਾਹ ਲੈਂਦੇ ਹਾਂ ਮੈਡਮ ਅਰਚਨਾ ਜਿਹੜੀ ਉਹ ਤੇ ਡਾਕਟਰ ਕੁਲਵਿੰਦਰ ਜੀ, ਉਹਨਾਂ ਦਾ ਬਹੁਤ ਵਧੀਆ ਸਹਿਯੋਗ ਆ ਆਪਣੇ ਨਾਲ।
ਠੀਕ ਹੈ। ਹੂੰ ਕਿਹੜੇ ਕਿਹੜੇ ਮਹੀਨੇ ਤੋਂ ਵੀਰੇ ਇਹਦੀ ਸ਼ੁਰੂਆਤ ਹੋ ਜਾਂਦੀ ਹੈ ਖੁੰਬਾਂ ਦੀ?
ਇਹਦੀ ਅੱਠਵੇਂ ਜਾਣੀ ਕਿ ਜਿਵੇਂ ਹੁਣ ਆਪਣੇ ਏਸੀ ਰੂਮ ਲਾਏ ਨੇ ਜੀ, ਆਪਣਾ ਇਸ ਵਾਰ ਲਾਏ ਤੇ ਏਸੀ ਰੂਮ, ਪਹਿਲਾਂ ਤਾਂ ਆਪਾਂ ਨੌਵੇਂ ਮਹੀਨੇ ਤੋਂ ਸ਼ੁਰੂ ਕਰਦੇ ਤੇ, ਹੁਣ ਆਪਾਂ ਅੱਠਵੇਂ ਮਹੀਨੇ ਤੋਂ ਸ਼ੁਰੂ ਕਰ ਦਿੰਦੇ ਹਾਂ।
ਅੱਛਾ ਜੀ। ਹੂੰ
ਇਹ ਖੇਤੀ ਜਿਹੜੀ ਆਪਣੀ ਜਿਹੜੀ ਸੀਜ਼ਨ ਵਾਲੀ ਹੈ, ਉਹ ਨੌਵੇਂ ਮਹੀਨੇ ਤੋਂ ਲੈ ਕੇ ਜੀ ਇਹ ਮਾਰਚ ਦੇ ਫਸਟ ਤੱਕ।
ਹੂੰ ਅੱਛਾ ਜੀ, ਇਹ ਸਰਦੀਆਂ ਦੀ ਖੁੰਬਾਂ ਨੇ ਤੇ ਗਰਮੀਆਂ ਦੀ?
ਸਰਦੀਆਂ ਦੀ ਖੁੰਬ ਆ ਜੀ। ਗਰਮੀ ਦੀ ਏਸੀ ਰੂਮ 'ਚ ਹੁੰਦੀ ਆ ਤਿਆਰ, ਗਰਮੀਆਂ ਦੇ ਨਹੀਂ, ਅਜੇ ਨਹੀਂ ਕਰੀ ਸ਼ੁਰੂ।
ਗਰਮੀਆਂ ਦੀ ਵੀ ਤਿਆਰ ਕਰਦੇ ਹੋ? ਅੱਛਾ, ਸਰਦੀ ਸਰ।
ਮਹੀਨਾ, ਹਾਂ ਮਹੀਨਾ ਜਾਣੀ ਕਿ ਅਗੇਤਾ ਪਛੇਤਾ।
ਹੂੰ
ਸਰਦੀਆਂ ਦੇ ਵਿੱਚ ਥੋੜ੍ਹਾ ਜਿਹਾ ਇੱਕ ਤਾਂ ਖਰਚੇ, ਬਿਜਲੀ ਦੇ ਖਰਚੇ ਬਹੁਤ ਪੈ ਜਾਂਦੇ ਨੇ।
ਹੂੰ
ਕੁਛ ਉਹ ਦਿਨਾਂ ਦੇ ਵਿੱਚ ਹੁਣ ਐਂ ਹੁੰਦਾ ਵੀ ਤੂੜੀ ਇਕੱਠੀ ਕਰਨੀ ਆਪਾਂ ਨੇ, ਸਿਸਟਮ ਸਾਰਾ ਹੀ ਜਾਣੀ ਕਿ ਜੇ ਆਪਦਾ ਸਿਸਟਮ ਆ ਇਹ ਤਾਂ ਹੀ ਬੰਦਾ ਕਾਮਯਾਬ ਆ ਇਹਦੇ ਵਿੱਚ।
ਬਿਲਕੁਲ। ਤੇ ਹੂੰ
ਵੀ ਤੂੜੀ ਵੀ ਆਪਣੀ ਇਕੱਠੀ ਕਰਨੀ ਸਾਰਾ, ਜਿਵੇਂ ਰੀਪਰ ਰੂਪਰ ਲਾ ਲਓ ਜੀ, ਸਭ ਕੁਛ ਆਪਣਾ ਜਗਾੜਮੈਂਟ ਆ।
ਠੀਕ ਹੈ ਜੀ। ਤੇ ਆਹ ਜਿਹੜੀਆਂ ਚੀਜ਼ਾਂ ਤੁਸੀਂ ਕੈਮਰਾ ਵੀ ਦਿਖਾਉਂਦੇ ਹੋ ਬਾਈ ਜੀ, ਤੁਸੀਂ ਦੇਖ ਰਹੇ ਹੋ, ਤਾਂ ਇਹ ਸਾਰਾ ਕੁਝ ਆਪਾਂ ਨੇ ਕਿੰਨਾ ਕਿੰਨਾ ਕੁ ਕੋਸਟ ਲੱਗਦੀ ਤਿਆਰ ਕਰਨ ਦੇ ਵਿੱਚ?
ਹਾਂ ਹਾਂਜੀ।
ਕਿੰਨੀ ਕੁ ਕੰਪੋਸਟ, ਜਿਵੇਂ ਹਜ਼ਾਰ ਕਿਲੋ ਕੰਪੋਸਟ ਤਿਆਰ ਕਰਨੀ ਆਪਾਂ ਨੇ?
ਇਹਨੂੰ ਇਹ ਜੀ ਜਿਹੜਾ ਇਹਦਾ ਜਿਹੜਾ ਚੈਂਬਰ ਬਣਿਆ ਹੋਇਆ ਜੀ, ਇਹ ਆਪਣੇ ਚੈਂਬਰ ਬਣੇ ਹੋਏ ਨੇ।
ਹੂੰ। ਅੱਛਾ ਜੀ, ਆਹ ਦੋ ਚੈਂਬਰ ਨੇ।
ਹਾਂ ਜੀ, ਇਹਨਾਂ ਨੂੰ ਇਹਨੂੰ ਬੈਂਕਰ ਕਹਿੰਦੇ ਜੀ ਇਹਨੂੰ। ਇਹ ਆਪਣੇ ਜੀ ਬੈਂਕਰ ਹੋ ਗਏ ਤਿੰਨ, ਠੀਕ ਹੈ ਜੀ।
ਅੱਛਾ ਜੀ।
ਇਹ ਦੋ ਚੈਂਬਰ ਹੋ ਗਏ।
ਅੱਛਾ ਜੀ, ਬੈਂਕਰ ਦੇ ਵਿੱਚ ਆਪਾਂ ਪਹਿਲਾਂ ਤੂੜੀ ਪਾਉਣੇ ਆ।
ਪਹਿਲਾਂ ਇਹ ਅਠਤਾਲੀ ਘੰਟੇ ਤੂੜੀ ਆ ਜਿਹੜੀ ਉਰੇ ਆਪਣੇ ਇਹ ਗਿੱਲੀ ਕਰਨੀ ਆ।
ਅੱਛਾ, ਤੂੜੀ ਗਿੱਲੀ ਕਰ ਦਿੰਦੇ ਹੋ।
ਹਾਂ ਜੀ, ਇਹ ਗਿੱਲੀ ਕਰਕੇ ਇਹਦੇ ਵਿੱਚ ਮਾਲ ਮਟੀਰੀਅਲ ਜਿਹੜਾ ਮਿਕਸ ਹੁੰਦਾ, ਮੁਰਗੀ ਦੀ ਖਾਦ, ਚੋਕਰ, ਜਿਪਸਮ ਤੇ ਖਾਦਾਂ ਮਿਲਾ ਕੇ, ਨਾਪ ਤੋਲ ਦੀਆਂ ਖਾਦਾਂ ਹੁੰਦੀਆਂ ਨੇ, ਜਿਵੇਂ ਸੌ ਕੁਇੰਟਲ ਦੇ ਹਿਸਾਬ ਨਾਲ ਰੇਸੋ ਬਣਾ ਕੇ ਰੇਸੋ ਬਣਾ ਕੇ ਆਪਾਂ ਨੇ ਮਿਕਸਿੰਗ ਮਿਕਸਿੰਗ ਕਰਨੀ ਹੈ ਬਾਹਰ।
ਹੂੰ। ਅੱਛਾ ਜੀ। ਅੱਛਾ ਅੱਛਾ, ਰੇਸੋ ਬਣਾ ਕੇ। ਹੂੰ ਹੂੰ।
ਇਹਦੀਆਂ ਤਿੰਨ ਪਲਟੀਆਂ ਆਪਾਂ ਬਾਹਰ ਦੇਣੀਆਂ ਪਹਿਲਾਂ।
ਠੀਕ ਹੈ ਜੀ, ਮਿਕਸ ਕਰਤਾ ਸਾਰਾ ਕੁਛ ਤੇ ਪਾਣੀ ਲਾਇਆ।
ਹਾਂ, ਪਾਣੀ ਲਾ ਕੇ ਪੂਰਾ ਜਦੋਂ ਇਹ ਉਰੋਂ ਕੰਪਲੀਟ ਹੋ ਗਿਆ ਪਲੇਟਫਾਰਮ ਤੋਂ, ਫਿਰ ਇਹ ਬੈਂਕਰ ਦੇ ਵਿੱਚ ਜਾਊਗੀ।
ਹੂੰ ਹੂੰ। ਠੀਕ ਹੈ ਜੀ।
ਇਹ ਬੈਂਕਰ ਦਾ ਆਪਣੇ ਇਹਨਾਂ ਦਾ ਅਲੱਗ-ਅਲੱਗ ਸਾਈਜ਼ ਨੇ, ਜਿਵੇਂ ਕਿ ਮੰਨ ਕੇ ਜਿਹੜੇ ਜਿਵੇਂ ਜੰਗੀ ਪੱਧਰ ਤੇ ਹੋ ਗਿਆ, ਕੋਈ ਨਾਰਮਲ ਪੱਧਰ ਤੇ ਹੋ ਗਿਆ, ਸੱਤਰ ਕੁਇੰਟਲ ਦਾ ਹੋ ਗਿਆ, ਸੌ ਕੁਇੰਟਲ ਦਾ।
ਠੀਕ ਹੈ ਜੀ। ਹੂੰ।
ਇਹ ਆਪਣਾ ਇੱਕ ਸੌ ਤੀਹ ਕੁਇੰਟਲ ਤੂੜੀ ਦਾ ਚੈਂਬਰ ਆ ਇੱਕ।
ਅੱਛਾ, ਇੱਕ ਸੌ ਤੀਹ ਕੁਇੰਟਲ ਪਈ ਜਾਂਦੀ ਹੈ ਇਹਦੇ।
ਹਾਂ, ਇਹਦੇ ਇਹਦੇ ਇਹ ਫਲੋਰ ਆ ਜਿਹੜਾ, ਇਹ ਫਰਸ਼ ਲੱਗਿਆ ਹੋਇਆ ਜੀ ਇਹਦੇ।
ਹੂੰ।
ਇਹ ਥੱਲੇ ਗਲੀਆਂ ਨੇ ਇਹਦੇ ਪਿੱਛੇ ਬਲੋਰ ਲੱਗੇ ਹੋਏ ਨੇ, ਉਹਨਾਂ ਦਾ ਹਵਾ ਦੇਣੀ ਆ ਉਹਨੂੰ।
ਅੱਛਾ, ਠੀਕ ਹੈ ਜੀ।
ਇਹਦਾ ਟੈਂਪਰੇਚਰ ਡੇਲੀ ਦਾ ਟੈਂਪਰੇਚਰ ਇਹਨਾਂ ਦਾ,
ਠੀਕ ਹੈ ਜੀ, ਟੈਂਪਰੇਚਰ ਤੇ ਰੱਖਣੀ ਪੈਂਦੀ ਹੈ ਇੱਥੇ ਤੂੜੀ।
ਇਹ ਟੈਂਪਰੇਚਰ ਤੇ ਰੱਖਣੀ ਪੈਂਦੀ ਆ। ਇੱਕ ਦਿਨ ਛੱਡ ਕੇ ਇੱਕ ਦਿਨ ਬਾਅਦ ਪਲਟੀ ਆਉਂਦੀ ਆ।
ਹੂੰ। ਅੱਛਾ, ਇੱਥੇ ਪਲਟੀ ਕਰਨੀ ਪੈਂਦੀ ਹੈ।
ਹਾਂ, ਇਹ ਬਾਰਾਂ ਦਿਨ ਦਾ ਪ੍ਰੋਸੀਜਰ ਇਹਦੇ ਵਿੱਚ ਹੈ ਜੀ ਤੇ ਛੇ ਦਿਨ ਦਾ ਪ੍ਰੋਸੀਜਰ ਇਹਦੇ ਅੰਦਰ।
ਹੂੰ। ਅੱਛਾ, ਪਹਿਲਾਂ ਇੱਥੇ ਤੂੜੀ ਰੱਖੀ ਤੇ ਜਿਹੜੀ ਰੈਸੋ ਨਾਲ ਰੇਸੋ ਨਾਲ ਮਿਕਸ ਕਰਤੀ ਪਾਣੀ ਨਾਲ, ਹਨਾ, ਜਿਪਸਮ ਵਗੈਰਾ, ਨਾਈਟ੍ਰੋਜਨ ਵਗੈਰਾ ਪਾ ਕੇ, ਉਸ ਤੋਂ ਬਾਅਦ ਆਹ ਚੈਂਬਰ ਦੇ ਵਿੱਚ ਇੱਥੇ ਕਿੰਨੇ ਦਿਨ ਰੱਖਦੇ ਹੋ?
ਹਾਂ, ਪਹਿਲਾਂ ਉਰੇ ਤਿਆਰ ਕਰੀ। ਹਾਂ ਜੀ, ਮਿਕਸ ਹੂੰ ਪਾ ਕੇ ਉਸ ਤੋਂ ਬਾਅਦ ਚੈਂਬਰ ਜਾਊ। ਇਹ ਬੈਂਕਰ ਹੈ ਜੀ, ਬੈਂਕਰ ਬਾਰਾਂ ਦਿਨ ਰਹੂਗੀ।
ਬੈਂਕਰ ਬੈਂਕਰ ਦੇ ਵਿੱਚ ਬਸ।
ਇਹ ਚਾਰ ਪਲਟੀਆਂ ਆਉਂਦੀਆਂ, ਚਾਰ ਟੈਂਪਰੇਚਰ ਮੀਟਰ ਲੱਗੇ ਹੋਏ ਨੇ ਪਿੱਛੇ।
ਹਾਂ, ਚਾਰ ਪਲਟੀਆਂ ਦਿੰਦੇ ਹੋ ਤੇ ਉਸ ਤੋਂ ਬਾਅਦ ਟੈਂਪਰੇਚਰ ਵੀ ਦਿੰਦੇ ਹੋ ਉੱਥੇ। ਅੱਛਾ ਅੱਛਾ।
ਟੈਂਪਰੇਚਰ ਦੇ ਹਿਸਾਬ ਨਾਲ ਜਿਵੇਂ ਅੱਜ ਆਪਣੇ ਕਮਰਾ ਭਰਤਾ, ਇਹਦਾ ਕੱਲ੍ਹ ਨੂੰ ਟੈਂਪਰੇਚਰ ਮੇਨਟੇਨ ਰਹਿਣਾ।
ਹੂੰ। ਅੱਛਾ ਅੱਛਾ ਜੀ।
ਉਦੋਂ ਦੁਪਹਿਰ ਦੀ ਬਾਅਦ ਇਹਨੇ ਡਾਊਨ ਹੋਣ ਲੱਗ ਜਾਣਾ ਟੈਂਪਰੇਚਰ ਨੇ।
ਹੂੰ।
ਜਦੋਂ ਡਾਊਨ ਹੁੰਦਾ ਫਿਰ ਅਗਲੇ ਦਿਨ ਉਹਦੀ ਪਲਟੀ ਵੱਜਦੀ ਆ, ਫਿਰ ਉਸੇ ਟੈਂਪਰੇਚਰ ਤੇ ਫੇਰ ਆ ਜਾਂਦੀ ਹੈ ਤੂੜੀ।
ਠੀਕ ਹੈ। ਹੂੰ।
ਇਹ ਚਾਰ ਪਲਟੀਆਂ ਆਉਂਦੀਆਂ ਨੇ, ਇਹ ਤੇ ਬਾਰਾਂ ਦਿਨ ਦਾ ਪ੍ਰੋਸੀਜਰ ਹੋ ਗਿਆ। ਛੇ ਦਿਨ ਆਪਾਂ ਨੇ ਫਿਰ ਇਹ ਬੈਂਕ ਇੱਧਰ ਚੈਂਬਰ 'ਚ ਰਹਿਣੀ ਹੈ।
ਚੈਂਬਰ 'ਚ ਰਹਿਣੀ ਬੈਂਕਰ ਤੋਂ ਬਾਅਦ ਫਿਰ ਇੱਥੇ ਕੰਪੋਸਟ ਤਿਆਰ ਹੋ।
ਹੂੰ, ਛੇ ਦਿਨ ਇਹ। ਹਾਂ, ਇਹਦੇ ਅੰਦਰ ਜਿਹੜੀ ਬਿਮਾਰੀ ਰਹਿਤ ਸਟਲਾਈਜ਼ਰ ਹੋ ਜਾਂਦੀ ਹੈ।
ਅੱਛਾ ਜੀ, ਇਹਦੇ ਵਿੱਚ ਕੋਈ ਕੈਮੀਕਲ ਪਾਇਆ ਜਾਂਦਾ ਕਿਵੇਂ?
ਹਾਂ, ਨਹੀਂ ਇਹ ਤਾਂ ਕੁਛ ਨਹੀਂ, ਇਹ ਪੱਖੇ ਦੀ ਹਵਾ ਆ, ਅੰਦਰ ਦੀ ਹਵਾ ਅੰਦਰ ਹੀ ਘੁਮਾਉਣੀ ਹੁੰਦੀ ਆ। ਦੋ ਪਰਸੈਂਟ ਤਾਜ਼ੀ ਹਵਾ ਦੇਣੀ ਹੁੰਦੀ ਆ, ਬਾਕੀ ਸਾਰੀ ਅੰਦਰ ਦੀ ਹਵਾ ਅੰਦਰ ਹੀ ਘੁੰਮਦੀ ਆ।
ਠੀਕ ਹੈ ਜੀ। ਅੱਛਾ, ਉਹ ਲੱਗੀ ਹੋਈ ਅੱਗੇ ਬਾਹਰੇ ਡਿਵਾਈਸ।
ਆਹ ਪਿਛਲੇ ਸਾਈਡ ਲੱਗੀ ਹੋਈ ਆ, ਆਪਾਂ ਦਿਖਾਵਾਂਗੇ ਉਹ।
ਹਾਂ ਜੀ, ਤੇ ਇੱਥੇ ਉਹਨੂੰ ਕੋਈ ਕੈ ਉਹ ਨਹੀਂ ਰਹਿੰਦਾ ਹੈਗਾ, ਕੀਟਾਣੂ ਰਹਿਤ ਕੀਤਾ ਜਾਂਦਾ ਜਮਾਂ।
ਤੇ ਹਾਂ, ਕੀਟਾਣੂ ਰਹਿਤ ਕੀਤਾ ਮੈਂ। ਇਹ ਲੌਂਗ ਮੈਥਡ ਨਾਲ ਜਿਹੜੀ ਤੂੜੀ ਤਿਆਰ ਕਰਦੇ ਨੇ ਉਹ ਹੁੰਦੀ ਹੈ ਜੀ ਅਠਾਈ ਤੋਂ ਤੀਹ ਦਿਨਾਂ ਚ ਤਿਆਰ।
ਹੂੰ।
ਇਹ ਹੁੰਦੀ ਆ ਆਪਣੀ ਬਾਈ ਦਿਨਾਂ ਚ ਤਿਆਰ, ਬਾਈ ਦਿਨਾਂ ਚ ਤਿਆਰ ਹੋ ਜਾਂਦੀ ਹੈ।
ਬਾਈ ਦਿਨਾਂ 'ਚ ਤਿਆਰ ਕਰਦੇ ਨੇ। ਇਹ ਤਾਂ ਇੱਕ ਆਧੁਨਿਕ ਰੂਪ ਕਹਿ ਲਈਏ, ਪਹਿਲਾਂ ਦੇਸੀ ਤਰੀਕੇ ਨਾਲ ਵੀ ਕਰਦੇ।
ਹਾਂ ਜੀ ਹਾਂ, ਪਹਿਲਾਂ ਦੇਸੀ ਤਰੀਕੇ ਨਾਲ ਕਰਿਆ ਆਪਾਂ ਨੇ।
ਹੂੰ ਹੂੰ। ਤੇ ਇਸ
ਦੋ ਹਜ਼ਾਰ ਗਿਆਰਾਂ ਚ ਆਪਣੇ ਸੱਤਰ ਕੁਇੰਟਲ ਦਾ ਚੈਂਬਰ ਲਾਇਆ ਸੀ।
ਹੂੰ
ਉਦੋਂ ਬਾਅਦ ਫਿਰ ਆਪਾਂ ਹੌਲੀ ਹੌਲੀ ਵੱਧਦੇ ਵੱਧਦੇ ਪਹਿਲਾਂ ਪਿੰਡ ਤੇ, ਫਿਰ ਆਪਾਂ ਖੇਤ ਲਿਆਂਦਾ ਸਾਰਾ ਸਿਸਟਮ।
ਹੂੰ।
ਹੁਣ ਇਹ ਸਾਰਾ ਸਿਸਟਮ ਖੇਤ ਹੀ ਚੱਲਦਾ।
ਠੀਕ ਹੈ ਜੀ। ਫਿਰ ਇੱਥੋਂ ਕੰਪੋਸਟ ਆਪਣੀ ਤਿਆਰ ਹੋ ਜਾਂਦੀ ਹੈ।
ਇੱਥੋਂ ਕੰਪੋਸਟ ਤਿਆਰ ਹੋ ਜਾਂਦੀ ਹੈ।
ਕੰਪੋਸਟ ਤਿਆਰ ਹੋ ਕੇ ਆਪਾਂ ਫਿਰ ਉੱਥੇ ਪਲਾਟ ਦੇ ਵਿੱਚ ਪਾਉਣੇ ਆ।
ਆਪਾਂ ਫਿਰ ਉਧਰ ਆਪਾਂ ਦਿਖਾਵਾਂਗੇ ਝੋਪੜੀਆਂ ਦੇ ਵਿੱਚ ਕਿਵੇਂ ਬੀਜੀ ਜਾਂਦੀ ਆ, ਕਿਵੇਂ ਉਹਦੀ ਕੇਸਿੰਗ ਹੁੰਦੀ ਆ, ਕਿਵੇਂ ਤਿਆਰੀ ਹੁੰਦੀ ਆ, ਉਹ ਸਾਰੀ ਜਾਣਕਾਰੀ ਦੇਵਾਂਗੇ।
ਹਾਂ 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 ਹਾਂ, ਚਲੋ ਉੱਧਰ ਚੱਲਦੇ ਹਾਂ।
ਆਹ ਚੈਂਬਰ ਬਾਈ ਜੀ ਕਿਹੜਾ ਇਹ?
ਇਹ ਪੱਫ ਪੈਨਲ ਦਾ ਚੈਂਬਰ ਇਹ ਆ ਜੀ, ਆਪਣਾ ਸਟੋਰ ਲਾ ਲਓ, ਮਤਲਬ ਕਿ ਜੇ ਖੁੰਭ ਨੂੰ ਕਾਇ ਕਲਾਈਮੇਟ ਕੰਟਰੋਲ ਕਰਦਾ।
ਹਾਂ, ਇਹ ਕਲਾਈਮੇਟ ਕੰਟਰੋਲ ਕਰਦਾ।
ਇਹਦੇ ਅੰਦਰ ਜਿਹੋ ਜਿਹਾ ਟੈਂਪਰੇਚਰ ਆਪਾਂ ਮੇਨਟੇਨ ਕਰਾਂਗੇ ਉਹੋ ਜਿਹਾ ਹੀ ਰਹੂਗਾ।
ਹੂੰ ਹੂੰ।
ਪੱਫ ਪੈਨਲ ਕਹਿੰਦੇ ਨੇ ਜੀ ਇਹਨੂੰ।
ਅੱਛਾ ਜੀ।
ਇਹ ਪੱਫ ਪੈਨਲ ਦਾ ਬਣਿਆ ਹੋਇਆ ਤੇ ਇਹਦੇ ਅੰਦਰ ਆਪਣੇ ਰੈਕ ਬਣਾਏ ਹੋਏ ਨੇ।
ਹੂੰ, ਆਜੋ।
ਇਹ ਮੰਨ ਕੇ ਚੱਲੋ ਵੀ ਜਿਵੇਂ ਆਪਾਂ ਗਰਮੀਆਂ ਦੇ ਵਿੱਚ ਅਗਰ ਮਸ਼ਰੂਮ ਲਾਉਣੀ ਹੋਵੇ, ਇਹ ਗਰਮੀਆਂ ਵਾਸਤੇ ਆਈ ਹੈ।
ਹੂੰ। ਅੱਛਾ ਜੀ। ਠੀਕ ਹੈ ਜੀ, ਉਹ ਟੈਂਪਰੇਚਰ ਉਹਨੂੰ ਠੰਡ ਵਾਲਾ ਦੇਣਾ ਜਿੰਨਾ ਚਾਹੀਦਾ ਹੋਵੇ।
ਹਾਂ ਹਾਂ, ਉਹ ਏਸੀ ਲੱਗੇ ਹੋਏ ਨੇ ਆਪਣੇ ਉੱਪਰ, ਚਾਰ ਦੋ ਏਸੀ ਲੱਗੇ ਹੋਏ ਨੇ।
ਹਾਂ, ਅਸੀਂ ਕਿੰਨਾ ਮਰਜ਼ੀ ਟੈਂਪਰੇਚਰ ਕੰਟਰੋਲ ਕਰ ਲਈਏ ਇਹਦੇ ਹਿਸਾਬ ਨਾਲ।
ਹਾਂ, ਇਹਨੂੰ ਮਸ਼ਰੂਮ ਨੂੰ ਜਿਹੜਾ ਟੈਂਪਰੇਚਰ ਆ ਸੋਲਾਂ ਤੋਂ ਅਠਾਰਾਂ।
ਸੋਲਾਂ ਤੋਂ ਅਠਾਰਾਂ ਟੈਂਪਰੇਚਰ।
ਹਾਂਜੀ, ਉਹ ਜਾਣੀ ਕਿ ਜੋ ਪਹਿਲਾਂ ਬਿਜਾਈ ਤੋਂ ਬਾਈ ਟੈਂਪਰੇਚਰ, ਜਦੋਂ ਆਪਣੇ ਖੁੰਭ ਬੀਜਤੀ ਆ ਬੈਗਾਂ ਦੇ ਵਿੱਚ ਪਾ ਕੇ ਰੱਖਤੀ, ਇਹਦਾ ਬਾਈ ਟੈਂਪਰੇਚਰ ਹੋਣਾ ਚਾਹੀਦਾ।
ਹੂੰ ਹੂੰ ਹੂੰ।
ਫਿਰ ਇਹ ਤੂੜੀ ਆਪਾਂ ਨੇ ਪਾਉਣੀ ਹੈ ਛੇ ਇੰਚ ਤੱਕ ਤੂੜੀ ਇਹ ਬੈਗ ਦੇ ਵਿੱਚ।
ਅੱਛਾ, ਆਹ ਬੈਗ ਦੇ ਵਿੱਚ ਛੇ ਇੰਚ।
ਅੱਠ ਕਿਲੋ ਤੂੜੀ ਮੰਨ ਕੇ ਕਾਮਯਾਬ ਆ, ਦਸ ਕਿਲੋ ਵੀ ਪਾਉਂਦੇ।
ਠੀਕ ਆ ਜੀ, ਕੰਪੋਸਟ ਜਿਹੜੀ ਤਿਆਰ ਕਰੀ ਹੋਈ।
ਹਾਂ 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 ਹਾਂ, ਕੰਪੋਸਟ ਕੰਡਾ ਕਰਕੇ ਰੱਖੀ ਜਾਂਦੀ ਉਹ ਅੱਠ ਤੋਂ ਦਸ ਦੇ ਵਿੱਚ।
ਹੂੰ। ਅੱਛਾ ਜੀ।
ਫਿਰ ਇਹ ਆਪਣਾ ਬੈਗ ਬੰਦ ਹੋ ਜਾਣਾ ਪੂਰਾ ਪੰਦਰਾਂ ਦਿਨ ਵਾਸਤੇ।
ਅੱਛਾ ਜੀ, ਉੱਪਰ।
ਸਪਾਨ ਰਨ ਕਰੂਗਾ, ਦੇਖੋ ਜੇ ਵਾਈਟ ਵਾਈਟ ਹੋ ਰੱਖੇ ਨਾ, ਇਹ ਸਪਾਨ ਪੂਰਾ ਰਨ ਹੋ ਜਾਊਗਾ।
ਹਾਂ ਜੀ ਹਾਂ।
ਫਿਰ ਉਹ ਤੇ
ਅੱਛਾ ਜੀ, ਇਹ ਇਹ ਇੱਕ ਜੀਵਾਣੂ ਹੁੰਦੇ ਨੇ, ਲਾ ਲਓ ਕੀ ਕਿਹਾ ਜਾਵੇ ਇਹਨੂੰ, ਫੰਗਸ ਕਿਹਾ ਜੀ?
ਇਹ ਫੰਗਸ ਹੁੰਦੀ ਹੈ, ਫੰਗਸ ਇਹ ਕੰਨ ਹੋਰ ਮਸ਼ਰੂਮ ਇੱਕ ਫੰਗਸ ਆ।
ਅੱਛਾ ਅੱਛਾ ਜੀ, ਮਸ਼ਰੂਮ ਇੱਕ ਫੰਗਸ ਆ ਜੀ, ਹੈ ਨਾ? ਹੂੰ
ਉਸ ਤੋਂ ਬਾਅਦ ਦੇ ਵਿੱਚ ਇਹ 'ਤੇ ਕੇਸਿੰਗ ਹੁੰਦੀ ਹੈ ਜੀ।
ਹੂੰ।
ਇਹ ਇਹ ਪੰਦਰਾਂ ਦਿਨਾਂ ਬਾਅਦ ਡੇਢ ਇੰਚ ਦੀ ਕੇਸਿੰਗ ਹੁੰਦੀ ਹੈ
ਅੱਛਾ ਜੀ, ਕੇਸਿੰਗ ਮਤਲਬ ਕਿ ਉੱਪਰ ਇਹਦੇ ਹੋਰ ਪਾਉਣਾ ਪੈਂਦਾ ਸਮਾਨ।
ਇਹਦੇ ਉੱਤੇ। ਹਾਂ, ਦੋ ਸਾਲ ਪੁਰਾਣੀ ਰੂੜੀ ਜਾਂ ਨਾਰੀਅਲ ਦਾ ਬਰਾਦਾ ਤੇ ਜਿਪਸਮ ਜਾਂ ਫਿਰ ਰਾਖ ਪੈਂਦੀ ਇਹਦੇ ਵਿੱਚ, ਮਿਕਸ ਕਰਕੇ ਇਹਦੇ ਵਿੱਚ ਫਿਰ ਪਾਇਆ ਜਾਂਦਾ ਮਾਲ।
ਹੂੰ ਹੂੰ ਹੂੰ। ਠੀਕ ਹੈ ਜੀ।
ਉਦੋਂ ਬਾਅਦ ਪੰਦਰਾਂ ਦਿਨ ਬਾਅਦ ਇਹਨੇ ਮੰਨ ਕੇ ਚੱਲੋ ਮਹੀਨੇ ਦਾ ਪੀੜ ਆ ਜੀ ਇਹਦਾ, ਮਹੀਨੇ ਦਾ। ਪੰਦਰਾਂ ਦਿਨ ਬਾਅਦ ਫਿਰ ਇਹ ਖੁੰਭ ਤੁਹਾਨੂੰ ਦਿਖਣ ਲੱਗ ਜਾਂਦੀ ਆ,
ਅੱਛਾ ਜੀ। ਠੀਕ ਹੈ ਜੀ, ਫਿਰ ਇਹ ਮਾਰਕੀਟ ਲਈ ਤਿਆਰ ਹੋ ਜੂ।
ਫਿਰ ਮਾਰਕੀਟ ਲਈ ਤਿਆਰ ਹੋ। ਜਿਵੇਂ ਹੁਣ ਦਿਖਦੀ ਆ ਇਹ ਖੁੰਭ, ਇਹ ਹੁਣ ਜਾਣੀ ਕਿ ਚਾਲੂ ਹਾਲਤ ਦੇ ਵਿੱਚ ਹੈ।
ਹੂੰ।
ਜਦੋਂ ਇਹਨੇ ਪੂਰਾ ਇਹਨੇ ਆਪਣੀ ਗਰੋਥ ਕਰਨੀ ਹੈ, ਜਦੋਂ ਇਹ ਪੂਰੇ ਬੈਗ ਭਰ ਕੇ ਆਉਣੇ ਆ।
ਠੀਕ ਹੈ ਜੀ। ਹੂੰ ਹੂੰ। ਠੀਕ ਹੈ ਜੀ।
ਹਾਂ ਜੀ, ਇਹਦਾ
ਇਹ ਫਿਰ ਤੁਸੀਂ ਪੰਦਰਾਂ ਦਿਨਾਂ ਬਾਅਦ ਖੋਲ ਦਿੰਦੇ ਹੋ ਇਹ?
ਇਹ ਪੰਦਰਾਂ ਦਿਨ ਬਾਅਦ ਖੋਲ ਕੇ ਕੇਸਿੰਗ ਮਿੱਟੀ ਹੋਊਗੀ, ਇਹ ਕੇਸਿੰਗ ਕਰਨੀ ਪਊ ਆਪਾਂ ਨੂੰ।
ਹੂੰ, ਕੇਸਿੰਗ ਕਰਤੀ ਜੀ।
ਕੇਸਿੰਗ ਕਰਕੇ ਉਦੋਂ ਪੰਦਰਾਂ ਦਿਨ ਬਾਅਦ ਮਹੀਨੇ ਦਾ ਪੀੜ ਹੋ ਜਾਂਦਾ ਇਹਦਾ।
ਅੱਛਾ ਜੀ।
ਅਗਰ ਆਪਾਂ ਨੇ ਅੱਜ ਮੰਨ ਕੇ ਚੱਲੋ ਤਿੰਨ ਤਰੀਕ ਦੀ ਬਿਜਾਈ ਕਰੀ ਆ, ਤਾਂ ਅਗਲੇ ਤਿੰਨ ਤਰੀਕ ਨੂੰ ਐਦਾਂ ਖੁੰਭ ਦਿਖਣੀ ਚਾਹੀਦੀ।
ਹੂੰ। ਠੀਕ ਹੈ ਜੀ।
ਫਿਰ ਉਦੋਂ ਬਾਅਦ ਇਹਦੀ ਮਹੀਨਾ ਤੜਾਈ ਹੁੰਦੀ ਆ, ਤਿੰਨ ਤੜਾਈਆਂ ਦਿੰਦੀ ਆ ਇਹ ਹਫ਼ਤੇ ਹਫ਼ਤੇ ਬਾਅਦ, ਹਫ਼ਤੇ ਬਾਅਦ।
ਹਫ਼ਤੇ ਬਾਅਦ ਦਿੰਦੇ ਜੀ ਤੁਹਾਡੇ।
ਹਾਂਜੀ,
ਹੂੰ। ਕਈ ਵਾਰੀ ਐਂ ਵੀ ਹੁੰਦਾ ਵੀ ਜਰਮੀਨੇਟ ਘੱਟ ਹੁੰਦਾ ਬਾਈ।
ਉਹ ਜਰਮੀਨੇਟ ਜਾਂ ਤਾਂ ਆਪਣੀ ਕੰਪੋਸਟ ਦੇ ਵਿੱਚ ਕਮੀ ਰਹਿ ਜਾਂਦੀ ਆ, ਜਾਂ ਆਪਾਂ ਨੇ ਮਾਲ ਸਹੀ ਨਹੀਂ ਪਾਇਆ, ਤੇ ਜਾਂ ਫਿਰ ਬੀਜ ਦੇ ਵਿੱਚ ਕਮੀ।
ਹੂੰ ਹੂੰ। ਅੱਛਾ, ਇਹ ਜਿਹੜਾ ਬੀ ਹੁੰਦਾ ਇਹ ਵੀ ਅਲੱਗ ਚੀਜ਼ ਹੁੰਦੀ ਹੈ, ਕਣਕ ਹੁੰਦੀ ਹੈ?
ਇਹ ਕਣਕ ਦੇ ਦਾਣੇ ਨੂੰ ਕਲਚਰ ਦਿੱਤਾ ਜਾਂਦਾ। ਮੰਨ ਕੇ ਚਲੋ ਇਹ ਖੁੰਭ ਆਪਣੀ ਤੰਦਰੁਸਤ ਖੁੰਭ ਹੈ, ਇਹ ਤੰਦਰੁਸਤ ਖੁੰਭ ਹੈ, ਠੀਕ ਹੈ ਜੀ।
ਹਾਂ ਸਹੀ। ਹੂੰ
ਇਹਨੂੰ ਲੈਬ ਦੇ ਵਿੱਚ ਲਿਜਾ ਕੇ ਇਹਨੂੰ ਇਹਦਾ ਨਾ ਪੀਸ ਕੱਢ ਕੇ ਵਿੱਚੋਂ, ਤੇ ਉਹ ਫਿਰ ਇਹ ਲੈਬ ਦੇ ਵਿੱਚ ਤਿਆਰ ਹੁੰਦਾ ਹੁੰਦਾ ਜਾਣੀ ਕਿ ਖੁੰਭ ਤੋਂ ਹੀ ਆ ਫੰਗਸ ਜਿਹੜੀ
ਹੂੰ। ਹਾਂ ਜੀ। ਹੂੰ। ਠੀਕ ਹੈ ਜੀ, ਉਹ ਉਹ ਫੰਗਸ ਨਾਲ ਕਵਰ ਕੀਤਾ ਜਾਂਦਾ ਜਾਂ ਟੈਕਨੀਕਲੀ ਲਾ ਲਓ ਵੀ ਕੋਈ।
ਉਹ। ਹਾਂ ਜੀ, ਹਾਂ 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 ਹਾਂ, ਮੰਨ ਕੇ ਚਲੋ ਉਹ ਇੱਕ ਫਿਰ ਪਹਿਲਾਂ ਦਸ ਬੈਗਾਂ 'ਚ ਹੋਊਗੀ, ਦਸ ਦੇ ਵਿੱਚੋਂ ਦਸ ਕਿੱਲੋ 'ਚ ਹੋਊਗੀ, ਦਸ ਦੇ ਵਿੱਚੋਂ ਸੌ 'ਚ, ਸੌ 'ਚੋਂ ਇੱਕ ਨੂੰ ਕਨਵਰਟ ਹੋ ਜਾਂਦਾ ਉਹੀ ਚੀਜ਼।
ਹੂੰ ਹੂੰ।
ਮੰਨ ਚ- ਇਹ ਖੁੰਭ ਦੇ ਵਿੱਚੋਂ ਹੀ ਜਾਣੀ ਕਿ ਜਿਹੜੀ ਅਹ, ਠੋਸ ਤੇ ਵਧੀਆ ਖੁੰਭ ਆ, ਉਹਦੇ ਵਿੱਚੋਂ ਕਲਚਰ ਲਿੱਤਾ ਜਾਂਦਾ ਇਹਦਾ।
ਅੱਛਾ, ਕਲਚਰ ਲੈ ਕੇ ਫਿਰ ਉਹ ਕਣਕ ਦੇ ਨਾਲ ਲਾ ਕੇ ਮਿਕਸ ਕਰਕੇ ਫਿਰ ਸੀਡ ਤਿਆਰ ਹੋ ਜਾਂਦਾ।
ਉਹ ਹਾਂਜੀ ਹਾਂ, ਕ- ਉਹ ਹੋ ਗਿਆ ਆਪਣਾ ਜਿਹੜਾ ਪੂਰਾ ਸਿਸਟਮ ਆ, ਲੈਬ ਵਾਲਾ ਸਿਸਟਮ ਹੈ।
ਲੈਬ ਵਾਲਾ ਸਿਸਟਮ, ਹਾਂ।
ਹਾਂ, ਥੋੜਾ ਗੌਰ ਵਾਲਾ ਕੰਮ ਆ ਥੋੜਾ ਜਿਹਾ।
ਹੂੰ। ਆਉਣ ਵਾਲੇ ਸਮੇਂ 'ਚ ਆਪਣੇ ਜਵਾਕ ਉਹ ਕਰਨ ਲੱਗ ਜਾਣਗੇ ਹਨਾ, ਜੇ ਇਹ ਚੀਜ਼ਾਂ ਵੱਲ ਜੁੜ ਪਏ।
ਹੂੰ। ਹਾਂ ਜੀ, ਹਾਂ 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 ਜਿਵੇਂ ਹੁਣ ਐਗਰੀਕਲਚਰ ਦੇ ਵਿੱਚ ਪੜ੍ਹਾਈ ਕਰਦੇ ਨੇ ਉਹ ਹੌਲੀ ਹੌਲੀ, ਚਲੋ ਆਪਾਂ ਤਾਂ ਹਜੇ ਇੱਧਰ ਲੱਗੇ ਹੋਏ ਹਾਂ ਤੇ ਉਹ ਫਿਰ ਹੌਲੀ ਹੌਲੀ ਆਪਾਂ ਲੈਬ ਦਾ ਵੀ ਸਿਸਟਮ।
ਹੂੰ ਹੂੰ। ਹਾਂ। ਹੂੰ। ਜਿਹੜੀ ਨੈਕਸਟ ਜਨਰੇਸ਼ਨ ਆ ਉਹ ਹੋ ਸਕਦੀ ਹੈ ਤੇਜ਼ ਸਾਡੀ, ਹਨਾ।
ਹਾਂ, ਤੇਜ਼ ਹੋ ਸਕਦੀ ਉਹ।
ਬਿਲਕੁਲ, ਜੇ ਖੇਤੀਬਾੜੀ ਦੇ ਵਿੱਚ ਸਾਇੰਟਿਸਟ ਬਣਨ ਲੱਗ ਗਏ ਸਾਡੇ ਪਿੰਡਾਂ ਦੇ ਜਵਾਕ, ਤਾਂ ਚੀਜ਼ਾਂ ਦੇ ਵਿੱਚ ਬਹੁਤ ਪਰਿਵਰਤਨ ਆ।
ਹੂੰ। ਹਾਂ, ਹੁਣ ਕਿੱਥੇ ਤਾਂ ਆਪਣੇ ਮੰਨ ਕੇ ਚੱਲੋ ਬੀ ਇੰਨਾ, ਚਲੋ ਠੀਕ ਆ, ਫਿਰ ਵੀ ਇੰਨਾ ਜ਼ਿਆਦਾ ਕੋਸਟਲੀ ਨਹੀਂ ਹੈ ਬੀ ਵੀ ਬੀ ਆਪਾਂ ਨੂੰ ਤਸੱਲੀ ਨਹੀਂ ਹੈ, ਆਪਣੇ ਹੱਥ ਦੀ ਤਸੱਲੀ ਆ ਬੰਦੇ ਨੂੰ।
ਹੂੰ। ਹੂੰ ਹੂੰ। ਹੂੰ। ਜਦੋਂ ਮੋਟਰ ਤੇ ਲੈਬਾਂ ਹੋਣ ਲੱਗ ਗਈਆਂ ਫਿਰ ਤਾਂ ਨਜ਼ਾਰਾ ਹੀ ਵੱਖਰਾ ਹੋਣਾ, ਹਨਾ।
ਇਹ ਤਾਂ ਨਜ਼ਾਰਾ ਹੀ ਵੱਖਰਾ ਹੋਣਾ।
ਹਾਂ। ਬਿਲਕੁਲ।
ਜਿਵੇਂ ਹੁਣ ਮੰਨ ਲਓ ਆਪਾਂ ਕੰਪੋਸਟ ਹੈ, ਕੰਪੋਸਟ ਦੀ ਆਪਾਂ ਆਪ ਖੁਦ ਧਿਆਨ ਕਰਦੇ ਹਾਂ, ਆਪਣੀ ਸੌ ਪਰਸੈਂਟ ਗਰੰਟੀ ਆ।
ਹੂੰ। ਹੂੰ। ਠੀਕ ਹੈ ਜੀ। ਇਹ ਇਹ ਫਿਰ
ਤੇ ਅਗਰ ਬੀ ਵਧੀਆ ਕੁਆਲਿਟੀ ਦਾ ਬੀ ਆ ਤਾਂ ਉਹਨੇ ਇਹਦੇ ਵਿੱਚ ਮੰਨ ਕੇ ਚੱਲੋ ਦੋ ਕਿਲੋ ਦੀ ਐਵਰੇਜ ਬੈਗ ਦੀ ਹੁੰਦੀ ਹੈ ਖੁੰਭ ਦੀ।
ਟੋਟਲ ਖੁੰਬ ਦੀ ਜਿਹੜੀ ਪ੍ਰੋਡਕਸ਼ਨ ਦੋ ਕਿਲੋ।
ਹਾਂ, ਇੱਕ ਇੱਕ ਬੈਗ ਦੀ ਪ੍ਰੋਡਕਸ਼ਨ, ਜਾਣੀ ਕਿ ਜੋ ਐਗਰੀਕਲਚਰ ਆਪਣਾ ਕਹਿੰਦੇ ਆ।
ਹੂੰ।
ਤੇ ਵੈਸੇ ਇਹ ਤਿੰਨ ਕੁਇੰਟਲ ਤੱਕ, ਤਿੰਨ ਕਿਲੋ ਤੱਕ ਵੀ ਦੇ ਸਕਦੀ ਆਪਾਂ ਨੂੰ, ਅਗਰ ਆਪਣਾ ਮਾਲ ਵਧੀਆ ਵਧੀਆ ਕੇਅਰ ਕਰਦਾ, ਪਾਣੀ ਦੀ ਗੌਰ, ਇਹਦਾ ਹਵਾ, ਇਹ ਚੀਜ਼ ਤੇ ਟੈਂਪਰੇਚਰ, ਤਿੰਨੇ ਚੀਜ਼ਾਂ ਦੀ ਖੇਤੀ ਆ, ਹਵਾ, ਪਾਣੀ, ਟੈਂਪਰੇਚਰ।
ਹਾਂ, ਜਿਹੜਾ ਵਧੀਆ ਕੇਅਰ ਕਰਦਾ ਬੰਦਾ। ਹੂੰ। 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 ਟੈਕਨੀਕਲ ਖੇਤੀ ਕਹਿ ਸਕਦੇ ਹਾਂ, ਹਨਾ, ਬੌਧਿਕਤਾ ਦੀ ਖੇਤੀ ਹੈ ਇਹ।
ਹਾਂ ਹਾਂ, ਨਾ ਇਹ 'ਤੇ ਕੋਈ ਰੇਹ ਆ ਨਾ ਸਪਰੇਅ ਆ ਵੀ ਆਪਾਂ ਧੱਕੇ ਨਾਲ ਇਹਨੂੰ ਕੱਢ ਲਾਂਗੇ।
ਹੂੰ। ਹੂੰ।
ਜੇ ਆਪਣੀ ਕਣਕ ਮਾੜੀ ਹੋ ਗਈ ਜਾਂ ਜੀਰੀ ਮਾੜੀ ਹੋ ਗਈ, ਆਪਾਂ ਛਿੱਟਾ ਯੂਰੀਏ ਦਾ ਮਾਰ ਦਈਏ, ਤੇ ਇਹਦੇ ਵਿੱਚ ਉਹ ਸਿਸਟਮ ਨਹੀਂ ਹੈ।
ਹੂੰ। ਹੂੰ।
ਇਹਨੇ
ਅ, ਫਿਰ ਇਹਦੀ ਮਾਰਕੀਟਿੰਗ ਆਪਣੇ ਕਿਵੇਂ ਆ ਪੰਜਾਬ ਦੇ ਵਿੱਚ?
ਪੰਜਾਬ ਦੇ ਵਿੱਚ ਮਾਰਕੀਟ ਨਾਲ ਆਪਣੇ ਤਾਂ ਛੋਟੇ ਸ਼ਹਿਰ ਨੇ, ਮੰਨ ਲਓ ਕਿ ਚਲੋ ਵੀ ਥੋੜ੍ਹਾ ਜਿਹਾ ਦਿੱਕਤ ਤਾਂ ਆਉਂਦੀ ਆ, ਤੇ ਫਿਰ ਉਹ ਦੂਜੇ ਸ਼ਹਿਰਾਂ 'ਚ ਭੇਜਣੀ ਪੈਂਦੀ ਆ।
ਹੂੰ। ਹਾਂ, ਐਵਰੇਜ ਕੀ ਪ੍ਰਾਈਸ ਤੇ ਵਿਕੀ ਜਾਂਦੀ ਹੈ ਕਿਲੋਆਂ ਦੇ ਹਿਸਾਬ 'ਚ ਚਲਾਈ ਹੈ?
ਐਵਰੇਜ ਤਾਂ ਵੀ ਜੇ ਪਿੱਛੋਂ ਖੁੰਭ ਵੱਧ ਆ ਜਾਂਦੀ ਹੈ, ਜਿਵੇਂ ਹਰਿਆਣੇ ਦੀ ਖੁੰਭ ਆ ਜਾਂਦੀ ਹੈ, ਹਾਂ ਤਾਂ ਇਹ ਜੀ ਪਝੱਤਰ ਅੱਸੀ 'ਤੇ ਰਹਿੰਦਾ
ਹੂੰ। ਹੂੰ, ਪਝੱਤਰ ਰੁਪਏ ਕਿਲੋ।
ਕਿਲੋ।
ਹੂੰ।
ਅਤੇ ਅਗਰ ਜਿਵੇਂ ਹੁਣ ਇਹ ਇਕੱਠਾ ਸੀਜ਼ਨ ਦਾ ਜ਼ੋਰ ਪੈਂਦਾ, ਜਿਹੜੇ ਹੁਣ ਲੈ ਕੇ ਜਾਂਦੇ ਨੇ ਬੈਗ ਖੁੰਭ ਬੀਜਦੇ ਨੇ, ਉਹਦਾ ਅਤੇ ਜਿਹੜੇ ਫਾਰਮ ਵਾਲੇ ਨੇ ਬੜੇ, ਉਹਨਾਂ ਦਾ ਸਾਰਿਆਂ ਦਾ ਸਿਸਟਮ ਇਕੱਠੇ ਹੀ ਮਾਲ ਨਿਕਲਣ ਲੱਗ ਜਾਂਦਾ।
ਹੂੰ। ਹੂੰ। ਹੂੰ।
ਉਸ ਟਾਈਮ ਥੋੜ੍ਹਾ ਜਿਹਾ ਉਹ ਮਹੀਨਾ ਕੁ ਇੱਕ ਨਾ ਵਿਆਹ ਨਹੀਂ ਹੁੰਦੇ ਬਾਰ੍ਹਵੇਂ ਮਹੀਨੇ 'ਚ, ਉਹ ਦਿਨਾਂ 'ਚ ਥੋੜ੍ਹੀ ਜਿਹੀ ਤੰਗੀ ਆਉਂਦੀ ਆ।
ਹੂੰ।
ਉਹ ਤੋਂ ਬਾਅਦ ਜਨਵਰੀ ਹੁਣ ਸੌ ਪਲੱਸ ਰੇਟ ਹੋਏ,
ਹੂੰ। ਫਿਰ ਕੋਈ ਦਿੱਕਤ ਨਹੀਂ ਹੈ।
ਹਾਂ ਫਿਰ ਕੋਈ ਦਿੱਕਤ ਨਹੀਂ ਉਸ।
ਇਹ ਕੁੱਲ ਮਿਲਾ ਕੇ ਪ੍ਰੋਫਿਟ ਦਾ ਕਹਿ ਸਕਦੇ ਧੰਦਾ ਹੀ ਇਹ, ਜਿਹਨੇ ਮਿਹਨਤ ਕਰਨੀ ਆ, ਉੱਦਮੀ ਬੰਦਾ।
ਹਾਂ ਜੀ, ਪ੍ਰੋਫਿਟ ਦਾ ਧੰਦਾ ਹੈ ਜਿਹਨੇ ਮਿਹਨਤ ਕਰਨੀ ਆ। ਜੇ ਆਪਾਂ ਟੋਟਲੀ ਉਹ ਦੇਖ ਲਈਏ ਵੀ ਆਪਾਂ ਨੈੱਟ ਦੇ ਉੱਤੇ ਦੇਖਦੇ ਹਾਂ ਵੀ ਵੀਡੀਓ ਪਾਈ ਆ, ਮੈਨੇ ਇੰਨੇ ਪੈਸੇ ਕਮਾ ਲਏ, ਇੰਨੇ ਕਰ ਲਏ, ਖੱਟ ਲਏ, ਉਹ ਬੰਦੇ ਦੇ ਪਹਿਰਾਵੇ ਤੋਂ ਹੀ ਪਤਾ ਲੱਗ ਜਾਂਦਾ ਵੀ ਕਹਿਣਾ ਆਸਾਨ।
ਹੂੰ। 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 ਹਾਂ, ਕਹਿਣਾ ਆਸਾਨ ਆ ਨਾ, ਇਹ ਤਾਂ ਇਹ ਤਾਂ ਬਹੁਤ ਟੈਕਨੀਕਲ ਮਿਹਨਤ ਦਾ ਕੰਮ ਆ ਜਿਹੜਾ ਖੇਤੀ ਦਾ।
ਹਾਂ, ਕਿਸੇ ਨੂੰ ਮੰਨ ਕੇ ਚੱਲੋ ਵੀ ਕਹਿ ਕੇ ਮੈਂ ਕੰਮ ਕਰਾ ਦਾਂ, ਸ਼ੁਰੂ ਕਰਾ ਦਾਂ, ਕਿਸੇ ਨੂੰ ਝੂਠ ਬੋਲ ਕੇ ਕਰਾਤਾ ਵੀ ਨਹੀਂ ਜੀ ਬਹੁਤ ਪ੍ਰੋਫਿਟ ਆ, ਇਹ ਤਾਂ ਆਈ ਚਲਾਈ ਆ।
ਹੂੰ। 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 ਹੂੰ।
ਮੰਨ ਕੇ ਚੱਲੋ ਇੱਕ ਸਾਈਡ ਖਰਚੇ ਨੇ, ਇੱਕ ਸਾਈਡ ਸਿਸਟਮ।
ਬਹੁਤ ਕਿਰਤ ਦਾ ਕੰਮ ਆ ਜੀ ਇਹ, ਅਸਲੀ ਕਿਰਤ।
ਹਾਂ, ਇਹ ਤਾਂ ਹੌਲੀ ਹੌਲੀ ਜਾਣੀ ਕਿ ਮੰਨ ਕੇ ਚੱਲੋ ਇਹ ਇੱਕ ਸਟੈਪ ਬਾਈ ਸਟੈਪ ਵਾਲਾ ਕੰਮ ਹੈ ਇਹਦੇ ਵਿੱਚ।
ਹੂੰ। ਹੂੰ, ਹੌਲੀ ਹੌਲੀ ਬੰਦਾ ਵੱਡੇ ਲੈਵਲ ਤੇ ਕਾਰੋਬਾਰ ਕਰ।
ਵੱਡੇ ਲੈਵਲ ਤੇ ਹੁੰਦਾ।
ਹੂੰ
ਇਹਦੇ ਵਿੱਚ ਕੋਈ ਅੱਜ ਬੜੇ ਤੋਂ ਬੜਾ ਜਿਨ੍ਹਾਂ ਦਾ ਪ੍ਰੋਗਰਾਮ ਕਰਿਆ ਹੋਇਆ ਖੁੰਭ ਦਾ, ਮਸ਼ਰੂਮ ਦਾ, ਕੋਈ ਵੀ ਗਰੰਟੀ ਨਾਲ ਨਹੀਂ ਕਹਿ ਸਕਦਾ ਵੀ ਮੈਂ ਇੰਨੀ ਖੁੰਭ ਇੰਨੇ ਕੁਇੰਟਲ ਤੋਂ ਤੋੜੂੰਗਾ।
ਹੂੰ ਹੂੰ, ਕਿਉਂਕਿ ਵੈਦਰ ਦਾ ਵੀ ਫਰਕ ਪੈ ਜਾਂਦਾ, ਟੈਂਪਰੇਚਰ ਦਾ ਵੀ, ਅੱਗੇ ਮਾਰਕੀਟਿੰਗ ਦਾ ਕੋਈ ਪਤਾ ਨਹੀਂ।
ਹਾਂ, ਮੌਸਮ ਦਾ, ਟੈਂਪਰੇਚਰ ਦਾ, ਮਾਰਕੀਟਿੰਗ ਦਾ, ਕਿੱਥੇ ਕੋਈ ਕਮੀ ਰਹਿ ਗਈ ਕੋਈ ਮਾੜੀ ਮੋਟੀ, ਤਾਂ ਉਹਦਾ ਸਾਰੇ ਸਿਸਟਮ ਦੇਖਣਾ ਪੈਂਦਾ ਆ ਵੀ ਜੇ ਮੰਨ ਕੇ ਚੱਲੋ ਸੌ ਕੁਇੰਟਲ ਤੂੜੀ ਆਪਾਂ ਨੇ ਲਾਈ ਹੈ, ਸੌ ਕੁਇੰਟਲ ਆਪਣੀ ਵਧੀਆ ਖੁੰਭ ਦੇਗੀ, ਸੌ ਕੁਇੰਟਲ ਉਦੋਂ ਬਾਅਦ ਡਾਊਨ 'ਚ ਹੋ ਗਈ, ਕੋਈ ਮੌਸਮ ਦੇ ਵਿੱਚ ਆ ਗਈ, ਠੰਡ ਜ਼ਿਆਦਾ ਹੋ ਗਈ, ਜਿਵੇਂ ਆਪਣਾ ਝੋਪੜੀਆਂ ਵਾਲੀਆਂ ਨੇ ਉਹ ਮੌਸਮ ਦੇ ਵਿੱਚ ਆ ਗਈਆਂ, ਉਹ ਕਈ ਵਾਰੀ ਜ਼ਿਆਦਾ ਗਰਮੀ ਪੈ ਗਈ, ਉਹਦੇ ਵਿੱਚ ਬਿਮਾਰੀ ਆ ਜਾਂਦੀ ਹੈ।
ਹਾਂ। ਹੂੰ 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 ਹੂੰ। ਤੇ ਇਹ ਇਹ ਜਿਹੜਾ ਚੈਂਬਰ ਹੈ ਜੀ, ਇਹ ਕਿੰਨੇ ਕਪੈਸਿਟੀ ਵਾਲਾ?
ਯੈਲੋ। ਇਹ ਚੈਂਬਰ ਹੈਗਾ ਜੀ ਆਪਣਾ ਸਤਾਰਾਂ ਸੌ ਬੈਗ ਦਾ, ਇਹ ਕਮਰਾ ਹੈ ਸਤਾਰਾਂ ਸੌ ਦਾ, ਦੋ ਕਮਰੇ ਨੇ ਆਪਣੇ, ਚੌਂਤੀ ਸੌ, ਹਾਂ ਸਤਾਰਾਂ ਸੌ ਬੈਗ ਦਾ।
ਅੱਛਾ, ਸਤਾਰਾਂ ਸੌ ਬੈਗ ਦਾ। ਸਤਾਰਾਂ ਸੌ ਬੈਗ ਮਤਲਬ ਕਿੰਨਾ ਝਾੜ ਹੋ ਸਕਦਾ ਇੱਕ ਚੈਂਬਰ ਚੋਂ?
ਇੱਕ ਇਹ ਮੰਨ ਇਹਦੀ ਐਵਰੇਜ ਹੁੰਦੀ ਹੈ ਜੀ ਮਤਲਬ ਦੋ ਪਰਸੈਂਟ ਦੀ, ਮਤਲਬ ਜੇ ਮੰਨ ਲਓ ਸੌ ਕੁਇੰਟਲ ਤੋਂ ਅਤੇ ਵੀਹ ਕੁਇੰਟਲ ਮਾਲ ਆਪਣਾ ਜਿਹੜਾ ਤੰਦਰੁਸਤ ਵਧੀਆ ਨਿਕਲੂਗਾ।
ਠੀਕ ਹੈ ਜੀ। ਹਾਂ ਹਾਂ, ਵੀਹ ਕੁਇੰਟਲ ਇੱਕ ਚੈਂਬਰ ਚੋਂ ਹੋ ਸਕਦਾ।
ਹਾਂ ਜੀ, ਇੱਕ ਚੈਂਬਰ 'ਚੋਂ।
ਇਹ ਇਹ ਚੈਂਬਰ ਤੁਹਾਨੂੰ ਕੋਈ ਸਬਸਿਡੀ ਮਿਲੀ ਆ ਲਗਾਉਣ ਵਾਸਤੇ?
ਨਹੀਂ, ਇਹਦੀ ਕੋਈ ਸਬਸਿਡੀ ਨਹੀਂ।
ਤੁਸੀਂ ਆਪਦੇ ਖਰਚਾ ਕੀਤਾ ਇਹਦੇ?
ਹਾਂ, ਆਪਣਾ ਹਾਂ, ਏਸੀ ਏਸੀ ਰੂਮ ਜੀ ਇਹ ਆਪਣੇ।
ਹੂੰ, ਕਿੰਨਾ ਕੁ ਪੈਸਾ ਲੱਗ ਗਿਆ ਇਹਦੇ ਉੱਪਰ ਜੀ ਅੰਦਾਜ਼ਾ?
ਇਹ ਤੇ ਇੱਕ ਰੂਮ ਦੇ ਉੱਤੇ ਹੀ ਇਹ ਮੰਨ ਕੇ ਚੱਲੋ ਗਿਆਰਾਂ ਲੱਖ ਰੁਪਈਆ, ਬਾਈ ਲੱਖ ਰੁਪਈਆ ਲੱਗ ਗਿਆ ਦੋ ਰੂਮਾਂ 'ਤੇ।
ਬਾਈ ਲੱਖ ਰੁਪਏ।
ਬਾਈ ਲੱਖ ਰੁਪਈਆ ਜੇ ਆਪਾਂ ਮੰਨ ਕੇ ਚੱਲੋ ਆਪਾਂ ਐਂਗਲ ਉਂਗਲੇ ਵਧੀਆ ਲਾਉਣੇ ਆ ਅਤੇ ਸਿਸਟਮ ਸਾਰਾ ਜੁਗਾੜ ਅਗਰ ਆਪਾਂ ਆਪਾਂ ਆਪ ਨਹੀਂ ਉਹਦੇ ਨਾਲ ਕਰਾਉਂਦੇ ਹਾਂ।
ਹੂੰ ਹੂੰ ਹਾਂ, ਗਿਆਰਾਂ ਲੱਖ ਰੁਪਏ ਦੇ ਵਿੱਚ ਆਪਾਂ ਇੱਕ ਇਹ ਤਿਆਰ ਕਰ ਸਕਦੇ ਹਾਂ। ਇਹ ਜਾਣੀ ਕਿ ਤੁਸੀਂ ਇਹ ਆ ਵੀ ਗਰਮੀਆਂ ਦੇ ਵਿੱਚ ਵੀ, ਸਰਦੀਆਂ ਦੇ ਵਿੱਚ ਵੀ, ਦੋਨਾਂ।
ਹਾਂ ਜੀ, ਹਾਂ, ਇਹ ਸਰਦੀਆਂ ਦੇ ਵਿੱਚ ਦੋਨੇ ਦੋਨੇ ਟਾਈਮ ਲੈ ਸਕਦੇ ਹਾਂ।
ਹੂੰ, ਇਹ ਤੁਹਾਨੂੰ ਲੱਗ
ਬਾਕੀ ਹੋਰ ਘੱਟ ਵੀ ਸਕਦਾ ਜਾਂ ਕੋਸਟ ਹੋਰ ਵੀ ਘੱਟ ਜਾਂਦੀ ਹੈ, ਜਿਵੇਂ ਅਗਲੇ ਨੇ ਆਪਣਾ ਆਪਣਾ ਤਰੀਕੇ ਨਾਲ, ਹਾਂ ਆਪਣੇ ਤਰੀਕੇ ਨਾਲ ਕਿਸੇ ਕੋਈ ਬੰਦਾ ਕਿਵੇਂ, ਕੋਈ ਕਿਵੇਂ ਕਰਦਾ ਜੀ, ਉਹ ਸਿਸਟਮ ਆ।
ਹਾਂ ਹਾਂ, ਆਪਣੇ ਕੁਆਲਿਟੀ ਦੇ ਹਿਸਾਬ ਨਾਲ ਹੈ ਨਾ। ਹੂੰ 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 ਤੇ
ਵਿੱਚ ਕਰ ਲੈਂਦੇ ਨੇ ਵੀ ਜਿਵੇਂ ਹੁਣ ਆਹ ਰਸਤੇ ਨੇ ਘੁੰਮਣ ਨੂੰ, ਇਹ ਉਹਦਾ ਬਾਂਸਾਂ ਦਾ ਵੀ ਲਾ ਦਿੰਦੇ ਨੇ।
ਹੂੰ ਹੂੰ
ਜੇ ਆਪਣੇ ਪੈਸੇ ਪੈਸੇ ਮਤਲਬ ਘੱਟ ਖਰਚਣੇ ਹੋਣ, ਇਹ ਬਾਂਸਾਂ ਦੇ ਉੱਤੇ ਲੋਹੇ ਦੀ ਜਗ੍ਹਾ ਬਾਂਸ ਵੀ ਥੱਲੋਂ ਕੱਚਾ ਹੋਣਾ ਚਾਹੀਦਾ।
ਤਾਂ ਇਹ ਲੋਹੇ ਦੀ ਜਗ੍ਹਾ ਤੇ ਬਾਂਸ ਤੇ। ਹਾਂ, ਅੱਛਾ ਅੱਛਾ।
ਲੋਹੇ ਦੀ ਜਗ੍ਹਾ ਬਸ ਆਪਾਂ ਨੂੰ ਪਫ ਪੈਨਲ ਦਾ ਇਹ 'ਤੇ ਖਰਚਾ ਕਰਨਾ ਪਊਗਾ,
ਹਾਂ, ਤਾਂ ਉਹੋ ਜਿਹੇ ਖਰਚੇ ਘੱਟ ਜਾਣਗੇ ਹੈ ਨਾ।
ਉਹੋ ਜਿਹੇ ਖਰਚੇ ਘੱਟ ਜਾਣਗੇ
ਹੂੰ, ਪਰ ਇਹ ਆਇਆ ਵੀ ਇੱਕ ਵਾਰੀ ਲਾ ਕੇ ਅਸੀਂ ਲੰਬੇ ਸਮੇਂ ਤੱਕ ਚਲਾਈ ਜਾ ਸਕਦੀ।
ਲੰਮੇ ਸਮੇਂ ਤੱਕ। ਬਾਂਸ ਵਾਲਾ ਵੀ ਬਹੁਤ ਵਧੀਆ ਹੈ, ਬਾਂਸ ਵਾਲਾ ਜਿਹੜਾ ਬਾਂਸ ਵਾਲਾ ਆਪਣੇ ਕਾਕੜੇ ਮੁੰਡੇ ਲਾਇਆ ਹੋਇਆ ਬਾਂਸ ਵਾਲਾ, ਉਹਨੇ ਬਾਂਸ ਫਿੱਟ ਕਰਿਆ ਹੋਇਆ ਦੋ ਰੂਮਾਂ 'ਚ।
ਹੂੰ
ਬਾਕੀ ਤਾਂ ਉਹਨੇ ਜਾਣੀ ਕਿ ਇਹਦੀ ਕਰ ਲਿਆ, ਉਹਨੇ ਪਹਿਲਾਂ ਸਟਾਰਟਿੰਗ ਦੇ ਵਿੱਚ ਤਜਰਬਾ ਕਰਨ ਵਾਸਤੇ ਬਾਂਸਾਂ ਦਾ ਕਰਿਆ ਸੀ ਸਟਾਰਟ।
ਹੂੰ ਹੂੰ ਹਾਂ, ਜੇ ਜੇ ਆਪਣੀਆਂ ਸਬਜ਼ੀਆਂ ਉਰੇ ਲਾ ਲਓ ਐਕਸਪੋਰਟ ਹੋਣ ਲੱਗ ਜਾਣ ਪਾਕਿਸਤਾਨ ਦੇ ਵਿੱਚ, ਪਾਕਿਸਤਾਨ ਦੇ ਵਿੱਚ ਖਪਤ ਬਹੁਤ ਜ਼ਿਆਦਾ ਆ, ਚਾਹੇ ਆਲੂ ਆ ਚਾਹੇ ਆਪਣੇ ਮਸ਼ਰੂਮ ਨੇ।
ਹਾਂ,
ਆਪਣੇ ਆਪਾਂ
ਮਸ਼ਰੂਮ ਆ, ਪਿਆਜ਼ ਆ, ਚਾਹੇ ਜਿਵੇਂ ਆਪਣਾ ਅਟਾਰੀ ਬਾਰਡਰ ਪਹਿਲਾਂ ਖੁੱਲ੍ਹਾ ਸੀ ਉਹ, ਹਾਂ ਦਿੱਲੀ ਨੂੰ ਨੇੜੇ,
ਹਾਂ, ਕਿੰਨਾ ਨੇੜੇ ਆ ਆਪਾਂ ਨੂੰ, ਦਿੱਲੀ ਨਾਲੋਂ ਨੇੜੇ ਆ ਪਾਕਿਸਤਾਨ ਆ ਹੈ ਨਾ। ਅਤੇ ਫਿਰ ਤੁਹਾਨੂੰ ਲੱਗਦਾ ਵੀ ਕਿਸਾਨ ਕਿਤੇ ਨਾ ਕਿਤੇ ਫਰਕ ਪਊਗਾ ਮਾਰਕੀਟਿੰਗ ਦੇ ਵਿੱਚ?
ਬਹੁਤ ਫਰਕ ਪਊ ਮਾਰਕੀਟ ਦਾ। ਜਿਵੇਂ ਹੁਣ ਤੁਸੀਂ ਕਣਕ ਦਾ ਰੇਟ ਲਾ ਲਓ, ਉੱਥੇ ਛੇ ਹਜ਼ਾਰ ਆ, ਤੇ ਆਪਣੇ ਦੋ ਹਜ਼ਾਰ ਰੁਪਈਆ ਰੇਟ ਆ।
ਹੂੰ ਹੂੰ, ਜੇ ਆਪਣੇ ਤੋਂ ਚਾਰ ਹਜ਼ਾਰ ਵੀ ਖਰੀਦ ਲੈਣ ਆਪਾਂ ਤਾਂ ਵੀ ਰਾਜੇ ਹਾਂ।
ਹਾਂ, ਆਪਾਂ ਤਾਂ ਪੱਚੀ ਸੌ ਵੀ ਦੇਣ ਨੂੰ ਤਿਆਰ ਆ।
ਹੂੰ।
ਜੇ ਪੱਚੀ ਸੌ ਨੂੰ ਉਰੇ ਜਾਂਦੀ ਆ, ਪਹੁੰਚ ਹੋ ਕੇ ਉਹਨਾਂ ਕੋਲੇ ਚਾਰ ਹਜ਼ਾਰ ਨੂੰ ਪਹੁੰਚਦੀ ਆ।
ਹੂੰ। ਹਾਂ, ਚ- ਤਾਂ ਸਾਰੀਆਂ ਚੀਜ਼ਾਂ ਆਪਣੀਆਂ, ਚਾਹੇ ਕੋਈ ਸਬਜ਼ੀ ਹੈ ਨਾ।
ਸਾਰੀਆਂ ਚੀਜ਼ਾਂ। ਹਾਂ
ਸੌ ਸੌ ਰੁਪਈਆ ਆਲੂ ਵਿਕਦਾ ਵੀਰੇ, ਡੇਢ ਡੇਢ ਸੌ ਰੁਪਈਆ ਉੱਥੇ
ਹਾਂ, ਆਲੂ ਦਾ ਰੇਟ ਬਹੁਤ ਹੈ।
ਹੂੰ ਹੂੰ, ਬਿਲਕੁਲ।
ਹੂੰ, ਮਾਰਕੀਟ ਦਾ ਰੇਟ ਦਾ
ਮਾਰਕੀਟਿੰਗ ਰੇਟ।
ਹੂੰ।
ਜੇ ਆਪਣੇ ਲਵੋ ਦਸ ਰੁਪਈਏ ਵੀ ਚੱਕਦਾ ਕੋਈ, ਬਾਗੋ ਬਾਗ ਕੰਮ ਜੀ।
ਬਹੁਤ ਫਰਕ ਆ। ਹਾਂ, ਬਾਗ ਬਾਗ ਜੇ ਆਲੂ ਦਾ ਰੇਟ ਫਿਕਸ ਕਰਦੇ ਦਸ ਰੁਪਈਏ ਦਾ, ਦੇਖੋ ਜਿਹਨੂੰ ਕਿਸਾਨ ਨੂੰ ਆਪਣਾ ਆਪਣਾ ਤਰੀਕਾ ਹੁੰਦਾ ਹੈ, ਕਿਸੇ ਨੂੰ ਕਿਸੇ ਚੀਜ਼ ਦਾ ਤਜਰਬਾ, ਕਿਸੇ ਨੂੰ ਗੰਨੇ ਦਾ ਤਜਰਬਾ, ਕਿਸੇ ਨੂੰ ਮੂੰਗੀ ਦਾ ਤਜਰਬਾ, ਕਿਸੇ ਨੂੰ ਲਸਣ ਦਾ ਤਜਰਬਾ, ਕਿਸੇ ਨੂੰ ਪਿਆਜ਼ ਦਾ ਤਜਰਬਾ।
ਹੂੰ। ਹਾਂ। ਹਾਂ। ਹੂੰ।
ਉਹ ਫਿਰ ਜਿਵੇਂ ਫਿਕਸ ਰੇਟ ਹੋ ਜਾਵੇ, ਅਗਲਾ ਆਪਣੇ ਤਜਰਬੇ ਦੇ ਹਿਸਾਬ ਨਾਲ ਉਹ ਖੇਤੀ ਲਾਵੇ, ਉਹ ਕਿਸੇ ਪਿੱਛੇ ਨਾ ਭੱਜੇ ਵੀ ਉਹਦਾ ਰੇਟ ਇੰਨਾ ਹੋ ਗਿਆ ਮੈਂ ਉਹਨੂੰ ਲਾਣਾ, ਉਹ ਸਮਾਂ ਤਾਂ ਉੱਥੇ ਬੰਦਾ ਘਾਟਾ ਖਾ ਜਾਂਦਾ।
ਹਾਂ, ਨਾਲੇ ਹੂੰ।
ਜੇ ਸਰਕਾਰ ਫਿਕਸ ਨਹੀਂ ਕਰਦੀ ਵੀਰੇ, ਬਾਰਡਰ ਹੀ ਖੋਲ੍ਹਦੇ, ਉਹਦੇ ਨਾਲ ਹੀ ਬਹੁਤ ਵੱਡਾ ਫਰਕ ਪੈ ਜਾਣਾ, ਬਹੁਤ ਵੱਡਾ ਫਰਕ ਪੈ।
ਹਾਂ, ਬਾਰਡਰ ਨਾਲ ਬਹੁਤ ਫਰਕ।
ਕੋਈ ਵੀਰੇ, ਹਾਂ, ਕਿਉਂ ਕੋਈ ਇੰਸ਼ੋਰੈਂਸ ਦੀ ਸਕੀਮ ਹੈਗੀ ਹੈ ਇਹਦੇ ਵਾਸਤੇ?
ਚਲੋ
ਮੰਨ ਲਾ ਕੋਈ ਸਾਡਾ ਜਿਹੜਾ ਇਹ ਪਲਾਂਟ ਆ, ਤੁਸੀਂ ਬਾਈ ਲੱਖ ਰੁਪਈਆ ਲਾਤਾ ਹੈ ਨਾ, ਕੋਈ ਕੱਲ੍ਹ ਨੂੰ ਕੋਈ ਚੀਜ਼ ਡੈਮੇਜ ਹੋ ਜਾਂਦੀ ਆ ਜਾਂ ਸਾਡੀ ਇਹ ਲਾ ਲਓ ਦੋ ਸੌ ਕੁਆਂਟਲ ਦਾ ਖੁੰਭ ਦਾ ਆਪਣਾ ਕੋਈ ਦਿੱਕਤ ਆ ਜਾਂਦੀ ਆ ਜਾਂ ਵਾਇਰਸ ਆ ਜਾਂਦਾ ਕੋਈ ਇੱਦਾਂ ਦਾ, ਕੋਈ ਕੋਈ ਇੰਸ਼ੋਰੈਂਸ ਦੀ ਸਕੀਮ ਹੈਗੀ ਆ ਵੀ ਸਾਡਾ ਘਾਟਾ ਕਵਰ ਕਰੂਗੀ?
ਨਹੀਂ ਜੀ, ਇੰਸ਼ੋਰੈਂਸ ਕੁਛ ਨਹੀਂ ਜੀ।
ਕੋਈ ਇੰਸ਼ੋਰੈਂਸ ਨਹੀਂ ਹੈਗਾ।
ਹਾਂ
ਤੁਹਾਨੂੰ ਲੱਗਦਾ ਨਹੀਂ ਹੋਣਾ ਚਾਹੀਦੀ ਇਹ?
ਹਾਂ, ਹਰੇ ਹਰਿਆਣੇ 'ਚ ਵਿੱਚ ਹੈਗਾ ਆ, ਹਰਿਆਣੇ 'ਚ ਗੌਰਮੈਂਟ ਜਿਹੜੀ ਸਬਸਿਡੀ ਦਿੰਦੀ ਆ, ਉਹ ਕੰਮ ਹਰੇਕ ਕਿਸਾਨ ਨੂੰ ਅੱਗੇ ਵਧਣ ਵਾਸਤੇ ਹਰੇਕ ਚੀਜ਼ 'ਤੇ ਉਹਨਾਂ ਨੇ ਸਬਸਿਡੀ ਕਰ ਰੱਖੀ ਆ।
ਹੂੰ। ਹੂੰ। ਹਾਂ, ਜੇ ਸਾਡੇ ਤੋਂ ਪ੍ਰੀਮੀਅਮ ਲੈ ਲਓ, ਮੰਨ ਲਓ ਵੀ ਹਰੇਕ ਜਿਵੇਂ ਦੋ ਪਰਸੈਂਟ ਆ, ਜੇ ਸਾਨੂੰ ਪਤਾ ਵੀ ਸਾਡੀ ਐਵਰੇਜ ਪੰਜ ਲੱਖ ਦੀ ਹੁੰਦੀ ਹੈ ਤਾਂ ਉਹ ਦੋ ਪਰਸੈਂਟ ਸਾਡੇ ਤੋਂ ਪ੍ਰੀਮੀਅਮ ਲਿੱਤਾ ਜਾਵੇ, ਠੀਕ ਹੈ ਨਾ, ਤੇ ਸਾਨੂੰ ਜੇ ਕੋਈ ਦਿੱਕਤ ਆਉਂਦੀ ਉਹਦਾ ਇੰਸ਼ੋਰੈਂਸ ਹੋਣਾ ਚਾਹੀਦਾ।
ਹਾਂ। ਹੂੰ ਹਾਂ, ਹੋਣਾ ਚਾਹੀਦਾ ਇੰਸ਼ੋਰੈਂਸ।
ਤੇ ਪੱਛਮੀ ਦੇਸ਼ਾਂ ਦੇ ਵਿੱਚ ਖੇਤੀ ਮੇਰੇ ਖਿਆਲ 'ਚ ਇਹੀ ਕਾਰਨ ਆ ਜਿਹੜੀ ਜੇ ਉੱਥੇ ਮਜ਼ਬੂਤ ਆ ਨਾ, ਜੇ ਘਾਟਾ ਪੈਂਦਾ ਸਰਕਾਰ ਦਾ, ਜੇ ਪ੍ਰੋਫਿਟ ਆ ਤਾਂ ਕਿਸਾਨ ਦਾ।
ਹੁਣ ਟੈਕਸ ਤਾਂ ਆਪਾਂ ਹਰੇਕ ਚੀਜ਼ ਦਾ ਭਰਦੇ ਹਾਂ ਦੇਖੋ ਜੀ।
ਹੂੰ।
ਹੁਣ ਜੇ ਮੰਨ ਲਓ ਕਿ ਚਲੋ ਆਪਾਂ ਖੇਤੀਬਾੜੀ ਤੋਂ ਲੈ ਕੇ ਹਰੇਕ ਚੀਜ਼ ਦਾ, ਹੁਣ ਆਪਾਂ ਨੇ ਇਹ ਪੈਨਲ ਵੀ ਖਰੀਦਿਆ, ਲੋਹਾ ਵੀ ਖਰੀਦਿਆ, ਆਪਣੇ ਟੈਕਸ ਤਾਂ ਦਿੱਤਾ ਹੀ ਆ ਉਹਦਾ।
ਹੂੰ, ਆਪਾਂ ਹਰੇਕ ਚੀਜ਼ ਦੇ। ਹੂੰ। ਹਾਂ, ਬਿਲਕੁਲ ਟੈਕਸ ਆ। ਆਪਾਂ ਹਰੇਕ ਚੀਜ਼।
ਅਤੇ ਜੀ ਐਸ ਟੀ, ਹਾਂ ਜੀ ਐਸ ਟੀ ਕੱਟ ਕੇ ਦਿੱਤਾ ਆਪਾਂ ਨੂੰ, ਉਹ ਉਹ ਤਾਂ ਗੌਰਮੈਂਟ ਦੇ ਕੋਲੇ ਪੈਸੇ ਗਏ ਨੇ।
ਹੂੰ।
ਅਗਰ ਗੌਰਮੈਂਟ ਦੇ ਮੰਨ ਕੇ ਚੱਲੋ ਇਹ ਇਹ ਸਿਸਟਮ ਗੌਰਮੈਂਟ ਦੇ ਥਰੂ ਵੀ ਲੱਗਣ ਲੱਗ ਜਾਣ ਤਾਂ ਫਿਰ ਕੁਛ ਹੱਲ ਹੋ ਸਕਦਾ।
ਹੂੰ। ਹਾਂ, ਪਰ ਇੱਕ ਗੱਲ ਆ, ਪੰਜਾਬ ਦਾ ਜਿਹੜਾ ਕਿਸਾਨ ਆਪਦੇ ਸਿਰ 'ਤੇ ਜਿਉਂਦਾ ਹਨਾ, ਇਹ ਨਹੀਂ ਹੈਗਾ ਵੀ ਸਰਕਾਰ।
ਹੂੰ ਇਹ ਨਹੀਂ ਦੂਜੇ ਦੇ ਭਰੋਸੇ ਨਹੀਂ,
ਹਾਂ, ਇਹ ਤਾਂ ਆਪਦੇ ਸਿਰ 'ਤੇ ਉੱਠਿਆ।
ਆਪਦੇ ਸਿਰ 'ਤੇ ਹੀ ਉੱਠੇ।
ਹੂੰ, ਬਿਲਕੁਲ। ਤੇ ਬਾਈ ਜੀ ਇੱਧਰ ਵੀ ਉਹ ਦਿਖਾਇਓ ਮਾੜਾ ਜੀ, ਹੋਰ ਅੱਗੇ ਚੱਲਦੇ ਹਾਂ ਉਹ ਸਿਰੇ ਤੱਕ।